ਅੱਛਾ, ਸੈੱਲ ਵੀ ਹੈਨੀ ਆ?
ਸੈੱਲ ਵੀ ਨਹੀਂ ਹੈਗੇ ਸਰ। ਆ ਬੀਪੀ ਆਪਰੇਟਰ ਹੈ ਸਰ।
ਇਹਦਾ ਕੋਈ ਫੰਡ ਫੁੰਡ ਦਿੰਦੇ ਸੈੱਲਾਂ ਸੁੱਲਾਂ ਵਾਸਤੇ ਜਾਂ ਕੁਝ ਹੋਰ?
ਕੁਛ ਨਹੀਂ ਮਿਲਦਾ ਸਰ, ਪ੍ਰੋਵਾਈਡ ਕਰਵਾਉਂਦੇ ਹੀ ਨਹੀਂ ਆ। ਸਰਕਾਰ ਵੱਲੋਂ ਹੁੰਦਾ ਇਹਨਾਂ ਨੂੰ ਸਾਰਾ ਮੇਨਟੇਨ ਕਰਨ ਵਾਸਤੇ, ਜਿਹੜੀ ਕੰਪਨੀ ਆ ਕੋਈ ਪ੍ਰੋਵਾਈਡ ਨਹੀਂ ਕਰਦੀ।
ਐਮਰਜੈਂਸੀ ਹਾਲਾਤ 'ਚ ਸਿਹਤ ਸੇਵਾਵਾਂ ਨਿਭਾਉਣ ਵਾਲੀਆਂ ਐਂਬੂਲੈਂਸਾਂ ਨੂੰ ਹੁਣ ਖੁਦ ਫਸਟ ਏਡ ਦੀ ਜ਼ਰੂਰਤ ਹੈ, ਕਿਉਂਕਿ ਇਹਨਾਂ 'ਚ ਨਾ ਆਕਸੀਜਨ ਸਿਲੰਡਰ ਕੰਮ ਕਰਦਾ ਹੈ ਅਤੇ ਨਾ ਹੀ ਸਟ੍ਰੈਚਰ, ਨਾ ਬੀਪੀ ਦੀ ਮਸ਼ੀਨ ਅਤੇ ਨਾ ਹੀ ਕੋਈ ਹੋਰ ਉਪਕਰਨ। ਇੱਥੋਂ ਤੱਕ ਕਿ ਨਬਜ ਦੇਖਣ ਵਾਲਾ ਛੋਟਾ ਜਿਹਾ ਉਪਕਰਨ ਵੀ ਇਹਨਾਂ ਐਂਬੂਲੈਂਸਾਂ 'ਚ ਖਰਾਬ ਪਿਆ ਹੈ। ਇਹ ਪੂਰਾ ਮਾਮਲਾ ਹੈ ਗੁਰਦਾਸਪੁਰ ਦਾ।
ਅੱਛਾ, ਸੈੱਲ ਵੀ ਹੈਨੀ ਆ?
ਸੈੱਲ ਵੀ ਨਹੀਂ ਹੈਗੇ ਸਰ। ਆ ਬੀਪੀ ਆਪਰੇਟਰ ਹੈ ਸਰ।
ਇਹਦਾ ਕੋਈ ਫੰਡ ਫੁੰਡ ਦਿੰਦੇ ਸੈੱਲਾਂ ਸੁੱਲਾਂ ਵਾਸਤੇ ਜਾਂ ਕੁਝ ਹੋਰ?
ਕੁਛ ਨਹੀਂ ਮਿਲਦਾ ਸਰ, ਪ੍ਰੋਵਾਈਡ ਕਰਵਾਉਂਦੇ ਹੀ ਨਹੀਂ ਆ। ਸਰਕਾਰ ਵੱਲੋਂ ਹੁੰਦਾ ਇਹਨਾਂ ਨੂੰ ਸਾਰਾ ਮੇਨਟੇਨ ਕਰਨ ਵਾਸਤੇ, ਜਿਹੜੀ ਕੰਪਨੀ ਆ ਕੋਈ ਪ੍ਰੋਵਾਈਡ ਨਹੀਂ ਕਰਦੀ। ਆ ਸਟੈਥੋ ਨੇ।
ਕੰਪਨੀ ਕਿਹਦੀ ਕੋਲ ਠੇਕਾ ਵਾ ਇਹਦਾ?
ਜਗਿਸਤਾ ਹੈਲਥ ਕੇਅਰ।
ਅੱਛਾ।
ਆਹ ਸਟੈਥੋ ਵੇਖੋ, ਇਹ ਕੋਈ ਯੂਜ਼ ਕਰਨ ਦੇ ਲਾਇਕ ਹੀ ਨਹੀਂ ਹੈਗੇ। ਆ ਪੋਰਟੇਬਲ ਸਿਲੰਡਰ ਨੇ, ਇਹਨਾਂ 'ਚ ਆਕਸੀਜਨ ਨਹੀਂ ਭਰੀ ਹੋਈ। ਪੇਸ਼ੈਂਟ ਦਾ ਤਾਂ ਇੱਕ ਇੱਕ ਮਿੰਟ ਕੀਮਤੀ ਆ। ਜਦੋਂ ਆਪਾਂ ਪੇਸ਼ੈਂਟ ਨੂੰ ਹਸਪੀਟਲ ਟ੍ਰਾਂਸਫਰ ਕਰਨਾ, ਇਹ ਤੋਂ ਆਕਸੀਜਨ ਲਾਹ।
ਇਹ 1 ਟੂ 1 ਚ ਕਰਾਂਗੇ ਭਾਜੀ, ਉਹ ਕਰਾਂਗੇ, ਕੋਈ ਨਹੀਂ, ਸਮਝ ਗਿਆ।
ਆਹ ਦੇਖੋ।
ਸ਼ਾਰਟ ਕਰ ਲਓ।
ਜਦੋਂ ਦੀ ਗੱਡੀ ਆਈ 2011 ਸੰਨ ਦਾ, ਇਹਦੀ ਕੋਈ ਮੇਨਟੇਨੈਂਸ ਨਹੀਂ ਹੋਈ। ਆ ਸਟ੍ਰੈਚਰ ਦੇ ਹਾਲ ਵੇਖੋ ਸਰ।
ਕਿੰਨੀਆਂ ਗੱਡੀਆਂ ਨੇ ਆਪਣੇ ਜ਼ਿਲ੍ਹੇ 'ਚ?
ਆਪਣੇ ਜਿਹੜੇ 25 ਦੇ ਕਰੀਬ ਗੱਡੀਆਂ ਨੇ ਸਰ।
ਤਕਰੀਬਨ ਇਹੋ ਹੀ ਹਾਲਾਤ ਨੇ?
ਹਾਂਜੀ, ਕਈ ਨਵੀਆਂ ਵੀ ਹੈਗੀਆਂ ਨੇ, ਇਹ 2011 ਮਾਡਲ ਨੇ।
ਆਹ ਵਾਲੀਆਂ?
ਹਾਂਜੀ।
ਜਿਹੜੀਆਂ ਇਸ ਮਤਲਬ ਬਾਰਡਰ ਵਾਲਾ ਇੱਧਰ।
ਹਾਂਜੀ, ਧਿਆਨਪੁਰ ਆ ਗੱਡੀ, ਉਹਦੇ ਵੀ ਬਹੁਤ ਮਾੜੇ ਹਾਲਾਤ ਨੇ।
ਏਸੀ ਵਗੈਰਾ ਕੁਝ ਨਹੀਂ ਚੱਲਦਾ, ਨਾ ਦੀ ਬਾਰੀ।
ਏਸੀ ਕੋਈ ਨਹੀਂ ਚੱਲਦਾ, ਆਕਸੀਜਨ ਲੀਕ ਆ।
ਆ ਫੈਨ ਦੱਸਿਓ, ਫੈਨ ਕਿਦਾਂ ਮਤਲਬ?
ਆਹ ਵੇਖੋ ਸਰ ਹਾਲਾਤ।
ਆਹ ਦਾ ਬਿਲਕੁਲ ਇਦਾਂ ਹੀ ਦੇਖ ਲਓ, ਏਸੀ ਚੱਲਦਾ ਨਹੀਂ ਤੇ ਬਾੜੀ ਕੋਈ ਹੈ ਨਹੀਂ ਇਹਦੀ।
ਪੂਰੀ ਗਰਮੀ ਇੱਦਾਂ ਰਹੀ ਆ।
ਸਰ, ਆਹ ਚਾਦਰਾਂ ਵੇਖੋ।
ਏਸੀ ਬਿਨਾਂ ਚੱਲੀ ਆ।
ਉਧਰ ਜ਼ਿਲ੍ਹਾ ਗੁਰਦਾਸਪੁਰ 108 ਐਂਬੂਲੈਂਸ ਯੂਨੀਅਨ ਦੇ ਪ੍ਰਧਾਨ ਮੁਤਾਬਕ 2011 ਤੋਂ ਸੜਕਾਂ ਤੇ ਦੌੜ ਰਹੀਆਂ ਇਹ ਐਂਬੂਲੈਂਸਾਂ ਦੀ ਹਾਲਤ ਇੰਨੀ ਖਸਤਾ ਹੋ ਗਈ ਹੈ ਕਿ ਇਸ 'ਚ ਮੁੱਢਲੀ ਸਹਾਇਤਾ ਦੇਣ ਵਾਲੇ ਜੰਤਰ ਵੀ ਆਖਰੀ ਸਾਹਾਂ ਤੇ ਨੇ, ਪਰ ਜਦੋਂ ਉਹ ਇਸ ਖਿਲਾਫ ਆਵਾਜ਼ ਚੁੱਕਦੇ ਨੇ ਤਾਂ ਉਹਨਾਂ ਨੂੰ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਜਾਂਦਾ ਹੈ ਅਤੇ ਹੁਣ ਵੀ ਠੇਕਾ ਕੰਪਨੀ ਨੇ ਕਰੀਬ 20 ਮੁਲਾਜ਼ਮਾਂ ਨੂੰ ਬਰਖਾਸਤ ਕਰ ਦਿੱਤਾ ਹੈ।
ਤੁਸੀਂ ਹਾਲਾਤ ਗੱਡੀ ਦੇ ਦੇਖੇ ਹੋਏ ਆ 108 ਦੇ, ਬਹੁਤ ਮਾੜੇ ਹਾਲਾਤ ਨੇ। ਜਦੋਂ ਅਸੀਂ ਕੋਈ ਆਪਣੇ ਹੱਕਾਂ ਦੀ ਜਾਂ ਗੱਡੀ ਦੀ ਮੇਨਟੇਨੈਂਸ ਬਾਰੇ ਗੱਲ ਚੁੱਕਦੇ ਹਾਂ ਤੇ ਸਾਨੂੰ ਟਰਮੀਨੇਟ ਕੀਤਾ ਜਾਂਦਾ, ਤੰਗ ਕੀਤਾ ਜਾਂਦਾ, ਨਜਾਇਜ਼ ਬਦਲੀਆਂ ਕੀਤੀਆਂ ਜਾਂਦੀਆਂ ਨੇ। ਸੋ ਇਸ ਕਰਕੇ ਅਸੀਂ ਜਿਹੜੀ ਹੁਣ 1 ਮਹੀਨੇ ਤੋਂ ਭੁੱਖ ਹੜਤਾਲ 'ਤੇ ਬੈਠੇ ਹੋਏ ਹਾਂ, ਆਪਣੀ ਐਮਰਜੈਂਸੀ ਸੇਵਾ ਨੂੰ ਨਿਰਵਿਘਨ ਚਾਲੂ ਰੱਖ ਕੇ, ਪਰ ਸਾਡੀ 1 ਮਹੀਨੇ ਤੋਂ ਕੋਈ ਸੁਣਵਾਈ ਨਹੀਂ ਹੋਈ। 18 ਤੋਂ 20 ਜਣਿਆਂ ਨੂੰ ਇਹਨਾਂ ਟਰਮੀਨੇਟ ਕਰ ਦਿੱਤਾ ਹੋਇਆ ਵਾ, 40 ਤੋਂ 50 ਜਣਿਆਂ ਨੂੰ ਇਹਨਾਂ ਨੋਟਿਸ ਇਸ਼ੂ ਕਰ ਦਿੱਤੇ ਹੋਏ ਆ ਵੀ ਤੁਸੀਂ ਆਪਣੀ ਜਿਹੜੀ ਕਲਮ ਛੋੜ ਹੜਤਾਲ ਆ ਉਹ ਤੋਂ ਬੈਕ ਆ ਜਾਓ ਤੇ ਤੁਹਾਡੀ ਕੋਈ ਸੁਣਵਾਈ ਨਹੀਂ ਹੈਗੀ।
ਤੁਹਾਨੂੰ ਟਰਮੀਨੇਟ ਕਿਉਂ ਕੀਤਾ ਹੈ?
ਸਰ, ਮੈਨੂੰ ਟਰਮੀਨੇਟ ਇਸ ਕਰਕੇ ਕੀਤਾ ਵੀ ਮੈਂ ਆਪਣੇ ਹੱਕਾਂ ਦੀ ਗੱਲ ਕੀਤੀ ਸੀ। ਅਸੀਂ ਆਪਣੀ ਤਨਖਾਹ ਜਿਹੜਾ ਇਹਨਾਂ ਵਾਅਦਾ ਕੀਤਾ ਸੀ, ਜਦੋਂ ਕੱਥੂ, ਸੌਰੀ, ਲਾਡੋਵਾਲ ਟੋਲ ਪਲਾਜ਼ਾ ਤੇ ਧਰਨਾ ਲੱਗਾ ਸੀ ਮਾਣਯੋਗ ਸਿਹਤ ਮੰਤਰੀ ਦੇ ਸਾਹਮਣੇ, ਉਹਨਾਂ ਸਾਨੂੰ ਕਿਹਾ ਸੀ ਵੀ ਤੁਹਾਡੀ 5000 ਰੁਪਈਆ ਤਨਖਾਹ ਤੇ 2014 ਤੋਂ ਇਨਕਰੀਮੈਂਟ ਮਿਲੇਗਾ, ਉਹ ਸਾਡਾ ਕੋਈ ਵੀ ਦਿੱਤਾ ਨਹੀਂ ਗਿਆ। ਜਦੋਂ ਅਸੀਂ ਉਹ ਦੁਬਾਰਾ ਆਪਣੇ ਮੰਗਾਂ ਦੀ ਗੱਲ ਕੀਤੀ ਆ ਤੇ ਸਾਨੂੰ ਟਰਮੀਨੇਟ ਕਰ ਦਿੱਤਾ ਗਿਆ।
ਐਂਬੂਲੈਂਸ ਦੇ ਡਰਾਈਵਰ ਮੁਤਾਬਕ ਇਹ ਗੱਡੀਆਂ ਚੱਲਣ ਦੀ ਹਾਲਤ 'ਚ ਨਹੀਂ ਅਤੇ ਜੇਕਰ ਉਹ ਇਸ ਨੂੰ ਚਲਾਉਂਦੇ ਵੀ ਨੇ ਤਾਂ ਇਹ ਤੇਜ਼ ਨਹੀਂ ਚੱਲਦੀਆਂ, ਜਿਸ ਕਾਰਨ ਕਈ ਮਰੀਜ਼ਾਂ ਦੀ ਰਸਤੇ 'ਚ ਮੌਤ ਹੋ ਜਾਂਦੀ ਹੈ।
ਸਰ, ਗੱਡੀ ਦੇ ਹਾਲਾਤ ਬਹੁਤ ਮਾੜੇ ਨੇ। ਗੱਡੀ 2011 ਮਾਡਲ ਹੈ, ਠੀਕ ਆ, ਅਤੇ ਇਹਦੀ ਕੰਡੀਸ਼ਨ ਚੱਲਣ ਵਾਲੀ ਹੈ ਨਹੀਂ ਬਿਲਕੁਲ। ਇਹ ਕੰਡਮ ਸਾਨੂੰ ਪਈ ਆ, ਠੀਕ ਆ, ਪਰ ਫਿਰ ਵੀ ਚਲਾਉਣੀ ਪੈ ਰਹੀ ਸਾਨੂੰ। ਇਹ ਗੱਡੀ ਜਿਹੜੀ ਨਾ ਅਸੀਂ ਚਲਾਉਣ ਨੂੰ ਕੋਈ ਚੱਕਰ ਨਹੀਂ, ਚਲਾ ਲੈਂਦੇ, ਪਰ ਇਹ ਜੇ ਗੱਡੀ ਜੇ ਕਿਸੇ ਨੂੰ ਲੋੜ ਪੈਂਦੀ ਨਾ ਜਾਂ ਐਕਸੀਡੈਂਟ ਕੋਈ ਹੁੰਦਾ, ਠੀਕ ਆ, ਗੱਡੀ ਬਹੁਤੀ ਭਜਾ ਨਹੀਂ ਸਕਦੇ, ਠੀਕ ਆ, ਅਸੀਂ, ਕਿਉਂਕਿ ਇਹ ਗੱਡੀ ਜਿਹੜੀ ਹੈ ਨਾ, ਜੇ ਬ੍ਰੇਕ ਮਾਰੀਏ ਇਹਦਾ ਪਤਾ ਨਹੀਂ ਕਿੱਧਰ ਤੁਰ ਪੈਣਾ, ਠੀਕ ਹੈ ਨੇ। ਗੱਡੀ ਪੁਰਾਣੀ ਹੋਣ ਕਰਕੇ ਜੇ ਬ੍ਰੇਕ ਮਾਰੇ ਐਉਂ ਚੱਲ ਜੇ, ਇੱਧਰ ਚੱਲ ਜੇ, ਪਤਾ ਨਹੀਂ ਕੋਈ ਦਾ, ਠੀਕ ਆ। ਇੱਕ ਬ੍ਰੇਕ ਦੂਜੇ ਪਿੰਡ ਲੱਗਣੀ ਹੈ, ਠੀਕ ਹੈ। ਬਾਕੀ ਹੋਰ ਵੀ ਇਹਦੀ ਜਿੱਦਾਂ ਮਤਲਬ ਕਹਿ ਲਓ ਵੀ ਗਾੜੀ ਇੱਕ ਵਾਈਪਰ ਹੁੰਦੀ ਆ, ਉਹ ਵੀ ਖਰਾਬ ਹੋਏ ਦੇ, ਠੀਕ ਆ, ਉਹ ਵੀ ਨਹੀਂ ਚੱਲਦੇ ਹੈਗੇ। ਅਤੇ ਮਤਲਬ ਬਹੁਤ ਮਾੜੀ ਹਾਲਤ ਹੈ ਗੱਡੀ ਦੀ, ਠੀਕ ਆ।
ਤੁਸੀਂ ਇਹਦੇ ਬਾਰੇ ਕਦੇ ਉੱਚ ਅਧਿਕਾਰੀ ਨੂੰ ਜਾਂ ਸਿਹਤ ਵਿਭਾਗ ਨੂੰ ਜਾਣਕਾਰੀ ਦਿੱਤੀ ਹੋਈ ਹੈ?
ਹਾਂਜੀ। ਉੱਚ ਅਧਿਕਾਰੀ ਇਹ ਨਾ ਹੈਗੀ ਆ ZL company, ਜਿਹਦੇ ਠੇਕੇ ਲਿਆ ਕੰਪਨੀ ਨੇ ਗੱਡੀਆਂ ਦਾ। ਅਸੀਂ ਉਹਨਾਂ ਨੂੰ ਕਈ ਦੱਸਿਆ, ਪਰ ਉਹ ਕੋਈ ਅਮਲ ਨਹੀਂ ਕਰ ਰਹੇ ਇਸ ਗੱਲ 'ਤੇ, ਠੀਕ ਆ। ਜੇ ਅਸੀਂ ਜ਼ਿਆਦਾ ਕੋਈ ਕਰਦੇ ਹਾਂ ਤਾਂ ਸਾਨੂੰ ਟਰਮੀਨੇਸ਼ਨ ਲੈਟਰ ਦੇਈ ਜਾਂਦੇ ਆ, ਠੀਕ ਆ।
ਜਦਕਿ ਐਂਬੂਲੈਂਸ ਮੁਲਾਜ਼ਮਾਂ ਨੇ ਇਸ ਲਈ ਠੇਕਾ ਕੰਪਨੀ ਨੂੰ ਜ਼ਿੰਮੇਵਾਰ ਦੱਸਿਆ ਹੈ ਅਤੇ ਉਹਨਾਂ ਉੱਪਰ ਸਰਕਾਰ ਵੱਲੋਂ ਦਿੱਤੇ ਜਾਂਦੇ ਪੈਸਿਆਂ 'ਚ ਕਰੋੜਾਂ ਦੇ ਘਪਲੇ ਦੇ ਇਲਜ਼ਾਮ ਵੀ ਲਗਾਏ। ਮੁਲਾਜ਼ਮਾਂ ਮੁਤਾਬਕ ਕੰਪਨੀ ਸਰਕਾਰ ਤੋਂ ਪੂਰੇ ਪੈਸੇ ਲੈ ਰਹੀ ਹੈ, ਪਰ ਐਂਬੂਲੈਂਸਾਂ ਤੇ ਇੱਕ ਵੀ ਰੁਪਈਆ ਨਹੀਂ ਲਾਇਆ ਜਾਂਦਾ। ਮੁਲਾਜ਼ਮਾਂ ਨੇ ਸਰਕਾਰ ਨੂੰ ਠੇਕਾ ਕੰਪਨੀ ਦਾ ਠੇਕਾ ਰੱਦ ਕਰਕੇ ਐਂਬੂਲੈਂਸਾਂ ਨੂੰ ਆਪਣੇ ਅਧੀਨ ਕਰਨ ਦੀ ਅਪੀਲ ਵੀ ਕੀਤੀ।
ਮੇਰਾ ਨਾਮ ਕਮਲਜੀਤ ਸਿੰਘ ਆ, ਮੈਂ ਇੱਥੇ 108 ਤੇ EMT job ਕਰਦਾ।
ਤੇ ਕਿਵੇਂ ਦੇ ਹਾਲਾਤ ਨੇ ਗੱਡੀ ਦੇ ਇਸ ਵਕਤ ਜੀ?
ਸਰ, ਗੱਡੀ ਦੇ ਹਾਲਾਤ ਬਹੁਤ ਮਾੜੇ ਆ ਸਰ। ਬਾਕੀ ਜੋ ਗੱਡੀ 'ਚ ਫਸਟ ਏਡ ਦੇਣੀ ਹੁੰਦੀ ਹੈ, ਮੇਰਾ ਕੰਮ ਫਸਟ ਏਡ ਦੇਣ ਦਾ ਪੇਸ਼ੈਂਟ ਨੂੰ, ਤੇ ਪੇਸ਼ੈਂਟ ਅਟੈਂਡੈਂਟ ਆਉਂਦੇ ਆ ਤੇ ਫਸਟ ਏਡ ਦਿਓ ਤੁਸੀਂ ਗੱਡੀ 'ਚ, ਕਿਉਂਕਿ ਅਸੀਂ ਮਗਰ ਜੋ ਗੱਡੀ ਦੇ ਕੈਬਿਨ 'ਚ ਬੈਠਦੇ ਹਾਂ ਆਪਣੀ EMT, ਤੇ ਅਸੀਂ ਫਸਟ ਏਡ ਦੇਣੀ ਹੁੰਦੀ ਹੈ। ਫਸਟ ਏਡ ਸਰ, BP ਵਗੈਰਾ ਚੈੱਕ ਕਰ ਸਕਦੇ ਆਪਾਂ, ਸ਼ੂਗਰ ਵਗੈਰਾ ਚੈੱਕ ਕਰ ਸਕਦੇ ਆਪਾਂ, ਪਲਸ ਆਕਸੀਮੀਟਰ ਸਰ SpO2 check ਕਰ ਸਕਦੇ ਆਪਾਂ, ਪਰ BP operator 'ਚ ਸੈੱਲ ਨਹੀਂ ਹੈਗੇ, ਪਲਸ ਆਕਸੀਮੀਟਰ ਸਰ ਚੱਲਦਾ ਨਹੀਂ ਹੈਗਾ, ਗਲੂਕੋਜ਼ ਸਟ੍ਰਿਪਾਂ ਨਹੀਂ ਹੈਗੀਆਂ ਸਰ ਇੱਥੇ। ਆਕਸੀਜਨ ਸਰ ਆਪਾਂ ਦੇ ਸਕਦੇ ਹਾਂ, ਪਰ ਆਕਸੀਜਨ ਸਿਲੰਡਰ ਲੀਕ ਆ, ਅੱਧੀ ਆਕਸੀਜਨ ਯੂਜ਼ ਹੁੰਦੀ, ਅੱਧੀ ਵੇਸਟ ਹੁੰਦੀ ਹੈ ਆਕਸੀਜਨ। ਬਾਕੀ ਸਰ ਪੋਰਟੇਬਲ ਸਿਲੰਡਰ ਹੁੰਦੇ ਆਕਸੀਜਨ ਦੇ, ਉਹ ਆਪਾਂ ਯੂਜ਼ ਕਰਦੇ ਹਾਂ ਜਦੋਂ ਆਪਾਂ ਪੇਸ਼ੈਂਟ ਨੂੰ ਆਪਾਂ ਹਸਪੀਟਲ ਲੈ ਕੇ ਜਾਂਦੇ ਸਟ੍ਰੈਚਰ 'ਤੇ। ਸਰ, ਉਹ ਫਿਲ ਨਹੀਂ ਕੀਤੇ ਹੋਏ 2011 ਦੇ। ਬਹੁਤ ਸਰ ਗੱਡੀ ਦੇ ਮਾੜੇ ਹਾਲਾਤ ਆ ਸਰ। ਮਰੀਜ਼ ਤਾਂ ਰੱਬ ਦੇ ਆਸਰੇ ਹੀ ਆ, ਅਸੀਂ ਤਾਂ ਮਾਰੇ ਆਪਣੀ ਕੋਸ਼ਿਸ਼ ਕਰਦੇ ਹਾਂ ਜਿੱਦਾਂ ਵੀ ਆਪਾਂ ਬਚਾ ਸਕੀਏ ਉਹਨੂੰ। ਬਾਕੀ ਕੁਝ ਰੱਬ ਸਹਾਇਤਾ ਕਰਦਾ ਹੀ, ਸਭ ਤੋਂ ਵੱਧ ਤਾਂ ਉਹੀ ਕਰਦੇ ਆ। ਅਸੀਂ ਤਾਂ ਬਾਕੀ ਗੱਡੀ 'ਚ ਸਰ ਸਮਾਨ ਪ੍ਰੋਵਾਈਡ ਹੋਏ ਆਪਾਂ ਵੀ ਹੈਲਪ ਕਰੀਏ ਉਹਨਾਂ ਦੀ, ਪਰ ਗੱਡੀ 'ਚ ਸਮਾਨ ਨਹੀਂ ਪ੍ਰੋਵਾਈਡ ਹੈਗਾ ਪੂਰਾ। ਸਟ੍ਰੈਚਰ ਇਹਨਾਂ ਦੇ ਕੰਮ ਨਹੀਂ ਕਰਦੇ ਸਹੀ ਤਰ੍ਹਾਂ, ਪੇਸ਼ੈਂਟ ਨੂੰ ਮੂਵ ਨਹੀਂ ਆਪਾਂ ਕਰ ਸਕਦੇ ਸਹੀ ਤਰ੍ਹਾਂ ਇਹਨੂੰ।
ਕਲਾਨੌਰ 'ਚ ਕਿੰਨੀਆਂ ਗੱਡੀਆਂ ਨੇ?
ਸਰ, ਕਲਾਨੌਰ 'ਚ ਇੱਕ ਗੱਡੀ 108 ਐਂਬੂਲੈਂਸ, ਜ਼ਿਲ੍ਹੇ 'ਚ ਸਰ 25 ਗੱਡੀਆਂ ਆ।
ਕੀ ਮੰਗ ਕਰਦੇ ਹੋ?
ਸਰ, ਮੰਗ ਆਪਾਂ ਸਰਕਾਰ ਕਿਹੋ ਹੀ ਕਰਦੇ ਹਾਂ ਕਿ ਇਹ ਕੰਪਨੀ ਸਰ ਧੱਕਾਸ਼ਾਹੀ ਕਰਦੀ ਹੈ ਤੇ ਕਰੋੜਾਂ ਦਾ ਘਪਲਾ ਕਰਦੀ ਪਈ ਹੈ, ਤੇ ਇਹਨੂੰ ਮਤਲਬ ਕੰਪਨੀ ਨੂੰ ਬਾਹਰ ਕੱਢ ਕੇ ਸਰਕਾਰ ਨੂੰ ਚਾਹੀਦਾ ਤੇ 108 ਐਂਬੂਲੈਂਸ ਨੂੰ ਆਪਣੇ ਅੰਡਰ ਲਿਆ ਜਾਵੇ ਤਾਂ ਕਿ ਇਹਦੀ ਥੋੜ੍ਹੀ ਹਾਲਤ ਸੁਧਰ ਸਕੇ ਅੱਗੇ ਨਾਲੋਂ। ਮੈਨੂੰ ਵੀ ਨੋਟਿਸ ਆਇਆ ਟਰਮੀਨੇਸ਼ਨ ਦਾ ਸਰ, 12 ਤਰੀਕ ਦਾ ਆਇਆ ਹੋਇਆ।
ਵਜ੍ਹਾ?
ਸਰ, ਵਜ੍ਹਾ ਇਹੋ ਹੀ ਆ ਤੇ ਆਪਾਂ ਮਤਲਬ ਕਿ ਇਹਨਾਂ ਖਿਲਾਫ ਬੋਲਦੇ ਪਏ ਆ, ਕੰਪਨੀ ਦੇ ਖਿਲਾਫ ਆਪਾਂ ਇਹਨਾਂ ਦੇ ਆਪਣੀਆਂ ਮੰਗਾਂ ਮਨਾਉਣ ਦੀ ਕੋਸ਼ਿਸ਼ ਕਰਦੇ ਪਏ, ਇਸੇ ਕਰਕੇ ਟਰਮੀਨੇਸ਼ਨ ਨੋਟਿਸ ਭੇਜੀ ਜਾਂਦੇ ਪਏ ਆ।
ਕਿਹੜੀ ਕੰਪਨੀ ਹੈ?
ਸਰ, ZHL company, ਚਿਕਿਤਸਾ ਹੈਲਥ ਕੇਅਰ ਕੰਪਨੀ ਹੈ, ਬੰਬੇ ਦੀ ਕੰਪਨੀ ਸਰ ਇਹ।
ਸਿਰਫ ਗੁਰਦਾਸਪੁਰ ਹੀ ਨਹੀਂ, ਬੀਤੇ ਦਿਨੀ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਵੀ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਵੀਆਈਪੀ ਕਾਫਲੇ 'ਚ ਚੱਲਣ ਵਾਲੀ ਐਂਬੂਲੈਂਸ ਦੀ ਹਾਲਤ ਵੀ ਕੁਝ ਅਜਿਹੀ ਹੀ ਸੀ, ਜਿਸ ਤੋਂ ਬਾਅਦ ਹੁਣ ਇਹ ਮਾਮਲਾ ਵਾਕਈ ਹੀ ਪੇਚੀਦਾ ਹੁੰਦਾ ਜਾ ਰਿਹਾ ਹੈ। ਲਿਹਾਜ਼ਾ ਪੰਜਾਬ ਸਰਕਾਰ ਨੂੰ ਇਸ ਵੱਲ ਧਿਆਨ ਦੇਣ ਦੀ ਬੇਹੱਦ ਲੋੜ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.